ਚਿੱਟੀਆਂ ਮਿੱਤਰੋ, ਚਾਰੇ ਪੈਰ ਚਿੱਟੇ, ਨੀਲੀ ਰਾਵੀ। ਬਾਕੀ ਲੇਵਾ ਜਿਹੜਾ ਹੈਗਾ ਨਾ ਥੱਲੋਂ ਹਜੇ ਵੇ ਤੋਂ ਤਿਆਰ ਹੋਈ ਆ, ਹਜੇ ਦਿਨ ਪਏ ਆ ਚਾਰ ਪੰਜ ਦਿਨ, ਘੱਟੋ ਘੱਟ ਵੀ ਚਾਲੀ ਕਿਲੋ ਦੁੱਧ ਖੁੱਲਾ। ਤੋਰ ਤਾਰ ਵੀ ਬੜੀ ਚੰਗੀ ਆ ਤੇ ਸਰੀਰਕ ਬਣਤਰ ਵੀ ਜਮੈਣ ਵੀਹ ਕਿਲੋ ਦੁੱਧ ਮਤਲਬ ਦੇਣ ਵਾਲੀ ਬਹਿੜ ਆ ਗਈ ਇਹ, ਸੋਲਾਂ ਕਿਲੋ ਹੁਣ ਹੈਗਾ ਵੀ ਜਿਹੜੀ ਚੰਗੀ ਆ। ਇਹਦਾ ਕੀ ਰੇਟ ਰਹੂਗਾ?
ਇਹ ਵੀ ਡੇਢ ਖੁੱਲੀ ਪੱਚੀ ਛੱਬੀ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ।
ਕਿੰਨੇ ਕੁ ਦੁੱਧ ਪਾ ਦੂਗੀ? ਠੀਕ ਹੈ। ਕੀ ਰੇਟ ਦੀ ਗਾਂ?
ਇੱਕ ਪੰਜ ਦੀ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਫੇਰ ਬਾਈ ਕੁਲਦੀਪ ਕੋਲੇ ਪਹੁੰਚੇ ਹੋਏ ਸੀਗੇ। ਬਾਈ ਕੋਲੇ ਨਾ ਅੱਜ ਆਪਾਂ ਤੁਹਾਨੂੰ ਘੱਟੋ ਘੱਟ ਚਾਰ ਤਾਂ ਮੱਝਾਂ ਦਿਖਾਵਾਂਗੇ। ਪਹਿਲੇ ਨੰਬਰ ਦੇ ਉੱਤੇ ਜੇ ਗੱਲ ਕਰੀਏ ਨੀਲੀ ਰਾਵੀ ਦੀ ਝੋਟੀ ਸੂਣ ਵਾਲੀ ਆ ਗਈ, ਪਹਿਲਾ ਸੂਆ, ਤੇ ਤਿੰਨ ਤਾਂ ਆ ਮੱਝਾਂ ਆ ਗਈਆਂ ਤੇ ਇੱਕ ਇਧਰਲੇ ਪਾਸੇ ਨਾ ਗਾਵਾਂ ਹੀ ਗਾਵਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜੇ ਇੱਕ ਵਾਰੀ ਲੰਮੀ ਨਿਗਾਹ ਮਾਰ ਲਓ, ਇਹ ਸਾਰੀਆਂ ਗਾਵਾਂ ਦੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਪਹਿਲੇ ਨੰਬਰ ਦੇ ਉੱਤੇ ਆ ਗਈ ਜਰਸੀ ਤੇ ਪੰਦਰਾਂ ਸੋਲਾਂ ਗਾਵਾਂ ਨੇ ਇਹ ਸਾਰੀਆਂ। ਤਿੰਨ ਤਾਂ ਆ ਗਈਆਂ ਮੱਝਾਂ, ਪੰਦਰਾਂ ਸੋਲਾਂ ਗਾਵਾਂ ਤੇ ਇੱਕ ਚੌਥੇ ਨੰਬਰ ਤੇ ਆਪਾਂ ਝੋਟੀ ਤੁਹਾਨੂੰ ਹੋਰ ਦਿਖਾਵਾਂਗੇ, ਉਹ ਪਰਲੇ ਪਾਸੇ ਖੜੀ ਆ। ਆਹ ਸੇ ਪਹਿਲਾ ਸੂਆ ਸੂਣ ਵਾਲੀ ਇਹ ਵੀ। ਵੀਡੀਓ ਨੂੰ ਨਾ ਲਾਸਟ ਤੱਕ ਤੁਸੀਂ ਬਣੇ ਰਹੋ, ਐ ਨਹੀਂ ਪਤਾ ਹੁੰਦਾ ਵੀ ਕਿਹੜੀ ਗਾਂ ਫਿੱਟ ਆ ਜੇ। ਸਾਰੀਆਂ ਗਾਵਾਂ ਦੀ ਗੌਰ ਨਾਲ ਨਿਗਾਹ ਕਰਕੇ ਤੁਸੀਂ ਹਨਾ ਰੇਟ ਦੇ ਹਿਸਾਬ ਨਾਲ ਹਰ ਇੱਕ ਬੰਦੇ ਨੂੰ ਗਾਂ ਜੱਚ ਜਾਂਦੀ ਹੁੰਦੀ ਆ। ਆਪਦਾ ਜੇ ਗੱਲ ਕਰੀਏ ਹਨਾ, ਜਦੋਂ ਚੀਜ਼ ਪਸੰਦ ਆਉਂਦੀ ਤੇ ਬਾਈ ਦੇ ਫਾਰਮ ਤੇ ਆਇਓ, ਆਪਦਾ ਇੱਥੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਲਾਸਟ ਤੱਕ ਬਣੇ ਰਹੋ। ਆਓ ਕਰਾਂਗੇ ਗੱਲਬਾਤ। ਵੀਡੀਓ ਦੇ ਵਿੱਚ ਜਿਹੜੇ ਰੇਟ ਕਰੂ ਬਾਈ, ਗਾਵਾਂ ਦਿਖਾਊ, ਜੇ ਪਸੰਦ ਆਈਆਂ ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋ।
ਮੇਰਾ ਨਾਮ ਬਾਈ ਕੁਲਦੀਪ,
ਅੱਛਾ ਬਾਈ ਕੁਲਦੀਪ, ਜੇ ਗੱਲ ਕਰੀਏ ਆਪਣੇ ਫਾਰਮ ਦੀ,
ਪਿੰਡ ਵੀਰੇ ਆਪਣਾ ਦਰੇਰਾ ਆ ਗਿਆ, ਜ਼ਿਲ੍ਹਾ ਮਾਨਸਾ ਗਿਆ।
ਠੀਕ ਹੈ, ਹਰ ਵਾਰ ਦੀ ਤਰ੍ਹਾਂ ਹਨਾ ਆਪਣੇ ਕੋਲੇ ਨਵੀਂ ਤੋਂ ਨਵੀਂ ਗਾਂ ਫਾਰਮ ਦੇ ਉੱਤੇ ਆਉਂਦੀ ਹੈ ਹਨਾ।
ਹਾਂ ਹਾਂ, ਨਵੀਆਂ ਗਾਵਾਂ ਨਵੀਆਂ ਮੱਝਾਂ। ਹਾਂ,
ਤੇ ਕਿਹੜੇ ਪਾਸੋਂ ਸਟਾਰਟ ਕਰੀਏ, ਮੱਝਾਂ ਵਾਲੇ ਪਾਸਿਓਂ ਕਿ ਗਾਵਾਂ ਵਾਲੇ?
ਗਾਂ ਵਾਲੇ ਪਾਸੇ ਕਰ ਲੈਣੇ ਜਰਸੀ ਗਾਂ ਤੋਂ।
ਠੀਕ ਹੈ ਗੱਲ। ਐ ਕੁਲਦੀਪ, ਜੇ ਗੱਲ ਕਰੀਏ ਤੇਰੀ ਜਰਸੀ ਗਾਂ ਦੀ ਹਨਾ, ਇਹਦਾ ਮੈਨੂੰ ਐਂ ਦੱਸ ਵੀ ਸੂਆ ਕਿੰਨਵਾਂ ਸੂਈ ਹੈ?
ਹਾਂ ਬਾਈ, ਹਾਂ ਹਾਂ ਬਾਈ, ਦੂਜਾ ਸੂਆ ਸੂਈ ਹੋਈ ਆ ਬਾਈ।
ਦੂਜਾ ਸੂਆ, ਠੀਕ ਆ।
ਹਾਂ ਬਾਈ,
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਦੋ ਦਿਨ ਹੋ ਗਏ ਵੀਰੇ, ਮਗਰੇ ਤੇ ਬੱਚੀ ਆ।
ਅੱਛਾ ਬੱਚੀ ਹੈ।
ਹਾਂ,
ਬੱਚੀ ਦਾ ਕੋਈ ਪਤਾ ਬਈ ਕਿਹੜੇ ਸੀਮਨ ਸੁਮਨ ਕਿ ਉਹੀ ਡਾਇਰੈਕਟ ਹੀ ਆ ਗਿਆ ਕੰਮ?
ਨਹੀਂ ਬੱਚੀ ਦਾ ਨਹੀਂ ਪਤਾ ਵੀ ਐਵੇਂ।
ਪਤਾ ਨਹੀਂ ਹੈਗਾ।
ਹਾਂ
ਠੀਕ ਹੈ ਗੱਲ, ਵੈਰੀ ਗੁੱਡ। ਅੱਛਾ ਮੈਨੂੰ ਐਂ ਦੱਸ, ਹੈ ਮਗਰ ਜਰਸੀ ਬੱਚੀ ਹੈ, ਮੈਨੂੰ ਐਂ ਦੱਸ ਤੇਰੀ ਜਿਹੜੀ ਜਰਸੀ ਗਾਂ ਆ ਗਈ ਇਹ ਸੋਹਣੀ ਸੁਨੱਖੀ ਲੇਵੇ ਤੋਂ ਹਨਾ, ਸਾਫ ਸੁਥਰੇ ਲੇਵੇ ਦੀ ਆ ਗਈ, ਬਹੁਤ ਸਫਾਈਆਂ ਵਾਲਾ ਲੇਵਾ ਵੀ।
ਹਾਂ ਬਈ, ਹਾਂ ਹਾਂ ਬਈ, ਜਰਸੀ। ਹਾਂ ਬਈ, ਹਾਂ ਵੀਰੇ, ਹਾਂ
ਹੁਣ ਦੁੱਧ ਕਿੰਨਾ ਤਿਆਰ ਆ?
ਸੋਲਾਂ ਕਿਲੋ ਤਿਆਰ ਹੈ ਵੀਰੇ। ਹੁਣ ਆਪਣਾ ਵੀਡੀਓ ਬਣਾਉਣ ਦਾ ਟਾਈਮ ਵੀ ਗਿਆਰਾਂ ਵਜੇ ਦਾ ਆਹ ਟਾਈਮ ਦੇਖ ਲਓ, ਗਿਆਰਾਂ ਕੁ ਵਜੇ ਦਾ ਟਾਈਮ ਹੈ।
ਅੱਛਾ ਇਹ ਗਿਆਰਾਂ ਵਜੇ ਦਾ ਟਾਈਮ। ਅੱਛਾ ਸੋਲਾਂ ਕਿਲੋ ਹੈਗਾ ਤੇ ਕਿੰਨਾ ਦੁੱਧ ਪਾ ਦੂਗੀ ਇਹ?
ਹਾਂ ਹਾਂ ਵੀ ਸੋਲਾਂ ਕਿਲੋ ਵੀਹ ਦੇ ਨੇੜੇ ਤੇੜੇ ਰਹੂ ਬਈ।
ਠੀਕ ਹੈ,
ਜੇਰ ਦੀ ਤੁਹਾਨੂੰ ਵੀਡੀਓ ਦਿਖਾ ਦਿੰਦੇ ਆਪਾਂ।
ਇੱਕ ਮਿੰਟ, ਜਦੋਂ ਤਾਜੀ ਸੂਈ ਮਤਲਬ ਇਹ।
ਹਾਂ, ਸਾਰੀ ਜੇਰ ਪਈ।
ਅੱਛਾ ਆ ਜੇਰ ਹੈ, ਠੀਕ ਹੈ।
ਹਾਂ,
ਕੀ ਰੇਟ ਕਰਤਾ ਇਹਦਾ, ਫਿਰ ਆਪਾਂ ਤੋਰ ਕੇ ਦਿਖਾਵਾਂਗੇ।
ਇਹਦਾ ਰੇਟ ਵੀਰੇ ਪਚਾਨਵੇਂ ਹਜ਼ਾਰ ਰੁਪਏ।
ਪਚਾਨਵੇਂ ਹਜ਼ਾਰ ਮਾਨਤਾਨ ਕੋਈ।
ਹਾਂ, ਮੌਕੇ ਤੇ ਹੋ ਜੂ ਮਾਨਤਾ ਖੋਲ ਵੀ।
ਠੀਕ ਆ, ਖੋਲੀ ਕਰਾਂ ਤੋਰ ਕੇ ਦਿਖਾਈ ਲਿਆ ਕਰਾਂ, ਇੱਧਰਲੇ ਪਾਸੇ ਖਿੱਚ ਲਾ।
ਮੈਨੂੰ ਐ ਲੱਗਦਾ ਵੀ ਦੇਖੋ ਮੂੰਹ ਦੀ ਵੀ ਪੂਰੀ ਐਨ ਸੋਹਣੀ ਸੁਨੱਖੀ ਗਾਂ ਆ ਗਈ, ਚਮਕ ਧਮਕ ਵੀ ਚੰਗੀ ਆ। ਬਾਕੀ ਸਾਰਿਆਂ ਨੂੰ ਮੇਨ ਗੱਲ ਕੀ ਆ, ਜਰਸੀ ਨਸਲ ਦੀ ਗਾਂ ਲੇਵੇ ਤੋਂ ਬੜੀ ਸਾਫ ਸੁਥਰੀ ਆ। ਦੇਖੋ ਮਤਲਬ ਤੋਰ ਤਾਰ ਵੀ ਬੜੀ ਚੰਗੀ ਆ ਤੇ ਸਰੀਰਕ ਬਣਤਰ ਵੀ ਜਮਾਨ ਫਿੱਟ ਆ। ਰੇਟ ਇਹਦਾ ਜਿਹੜਾ ਹੈਗਾ ਪਚਾਨਵੇਂ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਹੈਗਾ ਉਹ ਵਿੱਚੋਂ ਹੋ ਜਾਊਗਾ। ਵੀਹ ਕਿਲੋ ਦੁੱਧ ਮਤਲਬ ਦੇਣ ਵਾਲੀ ਬਹਿੜ ਆ ਗਈ ਇਹ, ਸੋਲਾਂ ਕਿਲੋ ਹੁਣ ਹੈਗਾ। ਅੱਛਾ, ਜਿਵੇਂ ਆਪਾਂ ਗੱਲ ਕਰ ਲਈਏ ਤੇਰੀ ਦੂਜੇ ਨੰਬਰ ਵਾਲੀ ਗਾਂ ਦੀ,
ਇਹ ਵੀਰੇ ਦੂਜਾ ਸੂਆ ਸੂਊਗੀ।
ਦੂਜਾ ਸੂਆ, ਠੀਕ ਆ।
ਹਾਂ ਬਈ,
ਕਿੰਨੇ ਕੁ ਦਿਨ ਬਾਕੀ ਇਹਦੇ ਕੁਲਦੀਪ?
ਇਹ ਚਾਰ ਪੰਜ ਦਿਨ ਲਊਗੀ।
ਚਾਰ ਪੰਜ ਦਿਨ ਬਾਕੀ ਹੈ।
ਹਾਂ, ਦੁੱਧ ਪਾਊਗੀ ਚਾਲੀ ਬਿਆਲੀ ਕਿਲੋ ਇਹ।
ਤੇ ਕਿੰਨਾ ਕੁ ਦੁੱਧ ਪਾ ਦੂਗੀ? ਚਾਲੀ ਬਿਆਲੀ ਕਿਲੋ, ਠੀਕ ਆ।
ਹਾਂ, ਫਾਰਮ ਵਾਲੀ ਬੈਠ ਹੈਗੀ, ਮੂੰਹੇ ਛੇ ਦੰਦ।
ਹਾਂ, ਛੇ ਦੰਦ, ਦੂਜਾ ਸੂਆ।
ਹਾਂ ਹਾਂ, ਫਿੱਟ ਫਾਟ ਆ ਪੂਰੀ।
ਅੱਛਾ, ਲੇਵੇ ਤੋਂ ਬੜੀ ਮਤਲਬ ਚੰਗੀ ਤਿਆਰ ਹੋਈ ਹੈ ਹਨਾ।
ਹਾਂ
ਖੋਲੀ ਇਹਨੂੰ ਤੋੜ। ਅੱਛਾ ਕੁਲਦੀਪ, ਦੂਜਾ ਸੂਆ ਹੀ ਸੂਗੀ ਇਹ?
ਹਾਂ ਬਈ, ਦੂਜਾ ਸੂਆ।
ਦੂਜਾ ਸੂਆ ਹੈ, ਠੀਕ ਆ।
ਹਾਂ ਬਈ, ਕੱਦ ਵੱਡ ਦੇਖੋ ਫੁੱਲ।
ਲੈ ਜਾ ਕਰ ਇੱਧਰਲੇ ਪਾਸੇ ਲੈ ਜਾ। ਆ ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਆ ਬਾਹਲੀ ਚੰਗੇ ਲੇਵੇ ਤੋਂ ਤਿਆਰ ਹੋਈ ਆ। ਹਜੇ ਦਿਨ ਪਏ ਆ ਚਾਰ ਪੰਜ ਦਿਨ, ਘੱਟੋ ਘੱਟ ਵੀ ਚਾਲੀ ਕਿਲੋ ਦੁੱਧ ਖੁੱਲਾ ਪਾਉਣਾ ਹੈ। ਬਾਕੀ ਉੱਤੋਂ ਵੀ ਯਾਰ ਕੱਦ ਕਾਠ ਦੀ ਵੀ ਚੰਗੀ ਹੈ।
ਹਾਂ ਵੀਰੇ, ਸਟੇਟ ਹੈ ਪੂਰੀ।
ਹਾਂ ਦੇਖੀ ਲੈ, ਬਾਹਲੇ ਵੱਡੇ ਕੱਦ ਕਾਠ ਵਾਲੀ ਬਹਿੜ ਆ ਮਿੱਤਰੋ। ਤੁਹਾਨੂੰ ਮੈਂ ਦੱਸਾਂ ਗੱਲ, ਆ ਦੇਖਿਓ, ਲੈ ਲੈ ਜਾ ਲੈ ਜਾ ਲੈ ਜਾ, ਬੰਨਦੇ ਕੋਈ ਗੱਲ ਨਹੀਂ। ਅੱਛਾ ਮੈਨੂੰ ਐ ਦੱਸ ਇਹਦਾ ਰੇਟ ਕੀ ਰਹੂਗਾ?
ਥੋੜੀ ਡਰਦੀ ਜੇ ਨਵੀਂ ਆਈ ਕਰਕੇ। ਇਹ ਇੱਕ ਪਚਵੰਜਾ ਦੀ ਡੇਢ ਦੀ ਦੇਵਾਂਗੇ।
ਹਾਂ ਨਾ, ਠੀਕ ਹੈ। ਲੋ ਵੀ ਬਹੁਤ ਸੋਹਣੀ ਆ ਦੂਜੇ ਨੰਬਰ ਵਾਲੀ ਗਾਂ ਜਿਹੜੀ ਹੈਗੀ ਆ ਨਾ, ਕੱਦ ਕਾਠ ਕਰਨੀ ਵੀ ਚੰਗੀ ਆ। ਤੇ ਮੈਨੂੰ ਐ ਦੱਸ, ਜਿਵੇਂ ਹੁਣ ਤੀ, ਤੀਜਾ ਨੰਬਰ ਆ ਗਿਆ, ਅੱਛਾ ਕਿੰਨੇ ਕੁ ਦੁੱਧ ਵਾਲੀ ਰਹੂ ਤੇ ਕਿੰਨੇ ਕੁ ਦਿਨ ਬਾਕੀ ਇਹਦੇ?
ਇਹ ਵੀ ਦੂਜਾ ਸੂਆ ਸੂਊਗੀ ਬਈ। ਇਹ ਪੈਂਤੀ ਛੱਤੀ ਕਿਲੋ। ਇਹ ਦਸ ਬਾਰਾਂ ਦਿਨ ਪਏ ਬਈ।
ਦਸ ਬਾਰਾਂ ਦਿਨ
ਹਾਂ, ਇਹ ਤਾਂ ਖੁੱਲੇ ਲਊ ਦਸ ਬਾਰਾਂ ਦਿਨ, ਵੱਧ ਭਾਉਂਦੀ ਲੈ ਜੇ, ਟੱਲਾ ਟੁੱਲਾ ਪਈਆਂ ਨੇ ਬਹੁਤ।
ਵੱਧ ਹੀ ਲੈ ਜੂਗੀ। ਠੀਕ ਹੈ ਗੱਲ ਆਹ ਦੇਖ ਲਓ, ਖੋਲੀ ਕਰਾਂ ਮਿੱਤਰ, ਕੱਦ ਹੀ ਬੜਾ ਇਹਦਾ ਹਨਾ ਯਾਰ, ਸਮੀ ਬਲੀ ਵੀ ਚੰਗੀ ਆ ਗਈ।
ਹਾਂ, ਬਰੀਡ ਰੂਟ ਫੁੱਲ ਆ ਸਾਰੀਆਂ ਜੱਜ।
ਇਹ ਲਿਆ ਕਰ ਲੈ, ਇਹ ਵੱਡੀਆਂ ਗਾਵਾਂ ਮਿੱਤਰੋ। ਜੇ ਗੱਲ ਕਰੀਏ ਨਾ ਆਪਾਂ ਪੈਂਤੀ ਕਿਲੋ ਦੁੱਧ ਪਾਉਣਾ ਚਾਹੀਦਾ ਹੈ।
ਨਾਰਮਲ ਪੈਂਤੀ ਦਾ ਵੀਰੇ,
ਠੀਕ ਹੈ, ਲੈ ਵੀ ਆਹ ਦੇਖ ਲਓ, ਚੈੱਕ ਕਰ ਲਓ, ਬੈੱਡ ਬਹੁਤ ਆ ਗਾਂ ਦਾ। ਫਾਰਮ ਵਾਲੀਆਂ ਵੱਡੀਆਂ ਗਾਵਾਂ ਦੇ ਵਿੱਚੋਂ ਹੀ ਆਉਂਦੀਆਂ। ਘੱਟੋ ਘੱਟ ਅਗਲਾ ਕਹਿ ਦਿੰਦਾ ਨਾ ਵੀ ਤੀਹ ਦੀ ਪੈਂਤੀ ਪੈਂਤੀ ਕਿਲੋ ਵਾਲੀਆਂ। ਕੀ ਰੇਟ ਰਹੂ ਇਹਦਾ?
ਇਹ ਵੀ ਡੇਢ ਦੀ ਦੇਵਾਂਗੇ ਬਈ।
ਅੱਛਾ ਡੇਢ ਦੀ, ਠੀਕ ਆ।
ਹਾਂ
ਤੇ ਜਿਵੇਂ ਹੁਣ ਤੇਰੇ ਕੋਲ ਚੌਥੇ ਨੰਬਰ ਵਾਲੀ ਗਾਂ ਆ ਗਈ, ਇਹਦਾ ਸੂਆ ਦੂਜਾ ਸੂਆ, ਕਿੰਨੇ ਦਿਨ ਬਾਕੀ ਹੈ?
ਆਹ ਵੀਰੇ, ਇਹ ਵੀ ਦੂਜਾ ਬਈ। ਹਾਂ, ਇਹਦੇ ਪਏ ਦਸ।
ਕਿੰਨੇ ਕੁ ਦੁੱਧ ਵਾਲੀ?
ਇਹ ਵੀ ਪੈਂਤੀ ਛੱਤੀ ਕਿਲੋ ਵੀਰੇ, ਪੈਂਤੀ ਕਿਲੋ ਇਹ ਮੰਨ ਕੇ ਲੈ ਯਾਰ।
ਅੱਛਾ ਠੀਕ ਹੈ। ਨਹੀਂ ਇਹ ਕੱਦ ਕਾਠ ਵੀ ਚੰਗਾ ਆ ਗਿਆ ਜਿਵੇਂ ਹਨਾ, ਲੇਵੇ ਤੋਂ ਬੜੀ ਸਾਫ ਸੁਥਰੀ ਹੈ।
ਹਾਂ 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 ਬਈ, ਲੇਵੇ ਸਾਰੇ ਦੇਖ ਲਓ, ਸਾਰੇ ਸਾਫ।
ਆ ਜਾ ਕਰਾਂ, ਲਿਆ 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 ਕਰਾਂ ਰਾਮੂ, ਤੂੰ ਤਾਂ ਖਿੱਚੀ ਤਰਾਇਆ ਕਰ ਕੰਮ ਨੂੰ। ਇਹ ਆ ਦੇਖ ਲਓ ਤੁਸੀਂ ਚੌਥੇ ਨੰਬਰ ਵਾਲੀ,
ਇਹਦਾ ਵੀ ਵੱਡਾ ਢਾਂਚਾ ਪੂਰਾ, ਸਾਰੇ ਫਾਰਮ ਵਾਲੇ ਗਾਵਾਂ ਨੇ।
ਹਾਂ ਬੈੱਡ ਵਾਲਾ ਹੈਗਾ। ਆਹ ਦੇਖੋ ਲੇਵੇ ਤੋਂ ਬੜੀ ਸਾਫ ਸੁਥਰੀ ਹੈ, ਵੱਡੀਆਂ ਗਾਵਾਂ ਚ ਹੋਈ। ਇੱਧਰ ਲਿਆ, ਲੈ ਜਾ ਲੈ ਜਾ ਕਰ ਇੱਧਰਲੇ ਪਾਸੇ ਦੀ ਲੈ ਜਾ, ਹੁਣ ਲੰਮੀ ਲੈ ਜਾ, ਲੰਮੀ ਤੋਰ ਕੇ ਦਿਖਾ ਦੇ। ਆ ਦੇਖੋ ਤੋਰ ਤਾਰ ਵੀ ਜਿਹੜੀ ਚੰਗੀ ਆ, ਇਹਦਾ ਕੀ ਰੇਟ ਰਹੂਗਾ?
ਇਹ ਵੀ ਡੇਢ ਦੀ ਦੇਵਾਂਗੇ।
ਇਹ ਵੀ ਡੇਢ ਦੀ। ਠੀਕ ਆ।
ਨਾਰਮਲ ਇਹ ਪੈਂਤੀ ਕਿਲੋ ਦੇ ਦੇ ਦੂ। ਹਜੇ ਤੱਕ ਢਿੱਲਾਂ ਢੁੱਲਾਂ ਵਾਲੀਆਂ ਪਈਆਂ ਨੇ।
ਢਿੱਲਾਂ ਦਾ ਬਹੁਤ ਪਈਆਂ।
ਹਾਂ,
ਆਹ ਤੇਰੀ ਅਗਲੀ ਚਿੱਟੀ ਵਹਿੜ ਆ ਗਈ।
ਇਹ ਥੋੜੀ ਕੱਚੀ ਹੈ, ਪੰਦਰਾਂ ਸੋਲਾਂ ਦਿਨਾਂ ਦੀ।
ਅੱਛਾ, ਇਹ ਇਹ ਵੀ ਦੂਜਾ ਕੱਚੀ ਤੀਹ ਬੱਤੀ ਕਿਲੋ ਵਾਲੀ।
ਹਾਂ, ਇਹ ਵੀ ਦੂਜਾ ਸੂਆ ਸੂਊਗੀ। ਇਹ ਤੀਹ ਬੱਤੀ ਕਿਲੋ ਦੁੱਧ ਦੇਊਗੀ।
ਠੀਕ ਹੈ, ਲਿਆ ਕਰਾਂ ਇੱਧਰ ਨੂੰ ਦੇਖ।
ਹਾਂ, ਤੀਹ ਕਿਲੋ ਮੰਨ ਕੇ ਲੈ ਜਾ। ਬਿਊਟੀ ਕੁਆਲਿਟੀ ਦੇਖੋ ਇਹਦੀ, ਫੇਸ ਕੁਆਲਿਟੀ।
ਹੂੰ, ਠੀਕ ਹੈ। ਇਹ ਇਹਦਾ ਕੀ ਰੇਟ ਰਹੂਗਾ?
ਇਹ ਇੱਕ ਪੰਤਾਲੀ ਦੇ ਦੇਵਾਂਗੇ।
ਇੱਕ ਪੰਤਾਲੀ ਦੀ ਹੈ। ਲੈ ਜਾ ਕਰਾਂ। ਇਹ ਆ ਦੇਖੋ ਹਜੇ।
ਕੱਚੀ ਪਈ ਆ ਇਹ ਤਾਂ ਥੋੜੀ।
ਠੀਕ ਹੈ, ਲਿਆ ਕਰਾਂ। ਅੱਛਾ, ਜਿਵੇਂ ਇੱਧਰਲੇ ਪਾਸੇ ਹੈ,
ਇਹ ਵੀ ਦੂਜਾ ਸੂਆ ਸੂਊਗੀ ਬਈ।
ਇਹ ਦੂਜਾ ਸੂਆ।
ਹੂੰ, ਇਹ ਪੰਜ ਚਾਰ ਦਿਨ ਲਊ ਸੂ।
ਠੀਕ ਹੈ, ਪੰਜ ਚਾਰ ਦਿਨ ਬਾਕੀ ਹੈ। ਕਿੰਨੇ ਕੁ ਦੁੱਧ ਵਾਲੀ ਹੈ?
ਇਹ ਦਊ ਪੱਚੀ ਛੱਬੀ ਕਿਲੋ।
ਪੱਚੀ ਛੱਬੀ ਕਿਲੋ।
ਹਾਂ ਹਾਂ, ਪੱਚੀ ਛੱਬੀ ਨਾਰਮਲ, ਵਧੀਆ ਹੱਥੀ ਚਵਾਈ ਥਾਂ।
ਖੁੱਲਾ ਪਾਉਣਾ ਚਾਹੀਦਾ ਹਨਾ।
ਹਾਂ, ਇੱਕ ਦਸ ਦੀ,
ਠੀਕ ਹੈ, ਤੇ ਕੀ ਰੇਟ ਰਹੂ ਫਿਰ ਆਪਾਂ ਤੋਂ? ਹਾਂ ਨਾ ਦੱਸ ਦੇ।
ਇੱਕ ਅੱਠ ਦੀ ਦੇਵਾਂ, ਵਿੱਚ ਛੋਟ ਹੀ ਹੋਊਗੀ ਇਹ 'ਚ।
ਹਾਂ ਨਾ। ਅੱਛਾ, ਠੀਕ ਹੈ, ਲਿਆ ਕਰਾ, ਖੋਲੀ ਕਰਾ।
ਹਾਂ,
ਲੈ ਵੀ ਮਿੱਤਰੋ, ਆ ਤੁਸੀਂ ਲੇਵੇ ਤੋਂ ਤਿਆਰ ਹੋਈ ਗਾਂ ਦੇਖ ਲਓ ਹਨਾ, ਵੀ ਬਹੁਤ ਸੋਹਣੇ ਲੇਵੇ ਵਾਲੀ ਆ ਗਈ, ਗੁਲਾਬੀ ਥਣ ਲੇਵੇ ਵਾਲੀ ਆ, ਤੇ ਛੋਟਾ ਜਿਹਾ ਮਣਮਣਾ ਜਿਹਾ ਤਾਂ ਹੈਗਾ ਨਾਲ, ਤੇ ਬਾਕੀ ਪੱਚੀ ਛੱਬੀ ਕਿਲੋ ਦੁੱਧ ਖੁੱਲਾ ਪਾਊਗੀ।
ਉਹ ਨਹੀਂ ਚੱਲਦਾ ਵੀਰੇ, ਚੱਲਦਾ ਰਿਹਾ।
ਆ ਜਾ ਕਰਾਂ। ਅਗਲੀ ਚੀਨੀ ਜੀ ਆ ਗਈ ਹੈ,
ਅਗਲੀ ਵੀ ਦੂਜੇ ਸੂਏ ਸੂਊਗੀ, ਦੂਜੇ ਸੂਏ ਸੂਊਗੇ ਵੀ।
ਦੂਜਾ ਸੂਆ।
ਹਾਂ ਬਈ, ਇਹਦੇ
ਅੱਛਾ ਕੁਲਦੀਪ, ਇਹਦੇ ਦਿਨ ਕਿੰਨੇ ਕੁ ਬਾਕੀ ਪਏ ਆ?
ਹਫਤਾ ਪਿਆ ਬਈ ਹਜੇ ਤਾਂ।
ਹਫਤਾ ਬਾਕੀ ਪਿਆ ਹੈ।
ਹਾਂ ਬਈ, ਇਹ ਵੀ ਪੱਚੀ ਛੱਬੀ ਕਿਲੋ ਦੋਨਾਂ।
ਠੀਕ ਹੈ, ਇਹ ਕਿੰਨੇ ਕੁ ਮਤਲਬ ਦੁੱਧ ਵਾਲੀ ਮੰਨ? ਪੱਚੀ ਛੱਬੀ।
ਹਾਂ,
ਲੈ ਵੀ ਚੀਨੀ ਜੀ ਬਹਿੜ ਦੇਖ ਲਓ ਤੁਸੀਂ, ਇਹ ਵੀ ਪੱਚੀ ਛੱਬੀ ਕਿਲੋ ਦੁੱਧ ਖੁੱਲਾ ਪਾ ਦੂ। ਲੇਵੇ ਤੋਂ ਬੜੀ ਸਾਫ ਸੁਥਰੀ ਹੈ, ਬਹੁਤ ਸੋਹਣੇ ਲੇਵੇ ਵਾਲੀ ਹੈ, ਕੱਲਾ ਕੱਲਾ ਥਣ ਪਿਆ ਲੇਵੇ ਨੂੰ ਜਿਹੜਾ ਲੱਗਿਆ ਨਾ। ਮੈਨੂੰ ਐ ਦੱਸੇਗਾ ਕੀ ਰੇਟ ਦੀ ਗਾਂ ਰਹੂ ਇਹ?
ਇਹ ਆਪਾਂ ਤਿੰਨ ਬੜੇ ਬੜੇ ਲੱਖ ਲੱਖ ਦੇ ਬਾਅਦ ਦੇ ਦੇ ਤਿੰਨ ਗਾਵਾਂ, ਇੱਕ ਉਹ ਖੜੀ, ਇੱਕ ਉਹ।
ਠੀਕ ਆ, ਠੀਕ ਹੈ, ਇਹ ਇੱਕ ਲੱਖ ਦਾ ਰੇਟ ਆ ਮਿੱਤਰੋ ਇਹਦਾ ਹਨਾ।
ਹਾਂ,
ਠੀਕ ਹੈ, ਕੱਲੀ ਕੱਲੀ ਦਾ ਰੇਟ ਹੀ ਦੱਸੀ ਚੱਲ ਕਰਾਂ ਆਪਾਂ। ਅੱਛਾ, ਠੀਕ ਹੈ, ਤੇ ਆਹ
ਇਹ ਕੱਲੀ ਦਾ ਇੱਕ ਪੰਜ, ਜਿਵੇਂ ਵਿੱਚ ਉਹਦੇ ਆ ਬੈਠ ਸੀ ਨਾਲ। ਇਹ ਦੂਜਾ ਸੂਆ ਸੂਊਗੀ ਬਈ।
ਇਹ ਵੀ ਦੂਜਾ ਸੂਆ।
ਹਾਂ, ਇਹਦੇ ਵੀ ਹਫਤਾ ਦਸ ਦਿਨ ਪਿਆ ਹਜੇ।
ਠੀਕ ਆ, ਕਿੰਨੇ ਕੁ ਦਿਨ ਬਾਕੀ? ਇਹਦਾ ਵੀ ਹਫਤਾ ਦਸ ਦਿਨ।
ਹਾਂ
ਠੀਕ ਆ, ਕੱਢੀ ਕਰਾਂ ਮਾੜੀ ਜੀ ਬਾਹਰ ਇਹਨੂੰ ਵੀ। ਇਹ ਕੱਦ ਕਾਠ ਤੋਂ ਇਹ ਵੀ ਚੰਗੀ ਆ ਹਨਾ।
ਹਾਂ, ਕੱਦ ਕੁੱਦ ਫੁੱਲ ਵਾ।
ਇਹਦਾ ਥਣ ਬੜਾ ਸੋਹਣਾ ਲੱਗਿਆ ਯਾਰ, ਦੇਖੀ ਲੈ, ਬਹੁਤ ਸੋਹਣੇ ਲੇਵੇ ਵਾਲੀ ਆ ਗਈ। ਇਹਦਾ ਰੇਟ ਕੀ ਹੈਗਾ?
ਇਹ ਲੱਖ।
ਲੱਖ ਦੀ।
ਹਾਂ ਹਾਂ,
ਠੀਕ ਹੈ, ਲਿਆ ਕਰਾਂ ਬਾਈ ਲਿਆ। ਇਹ ਆਹ ਦੇਖ ਲਓ
ਇਹ ਪਾ ਦੂ ਵੀਹ ਬਾਈ ਕਿਲੋ ਦੁੱਧ ਨਾਰਮਲ, ਵੀਹ ਬਾਈ ਕਿਲੋ ਦੁੱਧ ਪਾ ਦੂ ਨਾਲ।
ਹੈਂ। ਠੀਕ ਹੈ, ਆ ਜਾ ਕਰਾਂ ਅੱਗੇ।
ਚੰਗੀ ਬਹੁਤ ਹੈ ਜੱਸ।
ਆਹਾ ਬਹਿੜ ਓਏ
ਇਹ ਪਹਿਲਾ ਸੂਆ ਵੀ, ਦੋ ਦੰਦ।
ਬਾਹਰ ਕੱਢ ਯਾਰ। ਅੱਛਾ, ਜਿਵੇਂ ਆਪਣੇ ਕੋਲੇ ਆਹ ਬਹਿੜ ਆ ਗਈ ਪਹਿਲਣ।
ਇਹ ਵੀਰੇ ਪਹਿਲਣ ਹੈ, ਦੋ ਦੰਦ। ਹਾਂ, ਬਰੀਡ ਬਰੂਡ ਫੁੱਲ ਹੈ ਇਹ ਚ।
ਅੱਛਾ, ਤੇ ਬਾਹਰ ਕੱਢ ਕਰਾਂ ਬਾਹਰ। ਮੈਨੂੰ ਐਂ ਦੱਸ ਜਿਵੇਂ।
ਇਹੋ ਜਿਹੀਆਂ ਗਾਵਾਂ ਛੇਤੀ ਨਹੀਂ ਮਿਲਦੀਆਂ, ਬਹੁਤ ਘੱਟ ਮਿਲਦੀਆਂ ਨੇ ਇਹੋ ਜਿਹੀਆਂ।
ਅੱਛਾ,
ਜਿਵੇਂ ਸ਼ਾਈਨਿੰਗ ਦੇਖੋ ਇਹਦੀ, ਜਿਵੇਂ ਗਾਂ ਕਿਸੇ ਨੇ ਬੱਚੇ ਤਿਆਰ ਕਰਨਾ ਹੋਣਾ ਇਹੋ ਜਿਹੀ ਗਾਂ ਤੋਂ, ਕਿਵੇਂ ਮਰਜ਼ੀ ਬੱਚੇ ਕਰੀ ਜਾਣ, ਸੈਕਸ ਟੀਕੇ ਦਾ।
ਹਾਂ, ਠੀਕ ਹੈ। ਨਹੀਂ, ਬਰੀਡ ਬਰੂਡ ਤਾਂ ਚੰਗੀ ਹੈ ਕਿ ਨਹੀਂ?
ਹਾਂ, ਦੁੱਧ ਵੀ ਨਾਰਮਲ ਪੱਚੀ ਛੱਬੀ ਕਿਲੋ ਦੇ ਦੂਗੇ।
ਖੁੱਲਾ।
ਹਾਂ ਬਈ, ਦੋ ਦੰਦ ਪਹਿਲਣ ਹੈ ਜੀ।
ਠੀਕ ਹੈ, ਦੋ ਦੰਦ ਹੈ। ਲਈ ਇਹ ਆ ਦੇਖੀ, ਇੱਕ ਮਿੰਟ ਮੈਂ ਤੁਹਾਨੂੰ ਦਿਖਾਵਾਂ ਬਰੀਡ, ਬਰੀਡ ਵਾਲਾ।
ਸ਼ਾਈਨਿੰਗ ਸ਼ੂਨਿੰਗ ਦੇਖੋ ਤੁਸੀਂ ਇਹਦੀ।
ਦੇਖੋ ਮੂੰਹ ਦੇਖੋ ਓਏ, ਇੱਧਰ ਕਰੀ ਯਾਰ, ਇਹਦਾ ਮੂੰਹ ਵੀ ਬੜਾ ਤਿੱਖਾ, ਦੇਖੀ ਲੈ।
ਆਹ ਦੇਖੋ ਮੂੰਹ ਮੂੰਹ ਦਿਖਾ। ਆਹ ਦੇ ਆ ਬਰੀਡ ਦੇ ਕਰੈਕਟਰ ਦੇਖੋ ਸਾਰੇ ਇਹਦੇ ਬਰੀਡ ਦੇ ਕਰੈਕਟਰ,
ਇਹ ਦੇਖੋ ਬਾਹਲੇ ਸੋਹਣੇ ਮੂੰਹ ਵਾਲੀ ਹੈ। ਹਾਂ ਨਹੀਂ, ਰੰਗ ਵੀ ਚਮਕ ਵੀ ਪੂਰੀ ਆ ਯਾਰ।
ਪੂਰੀ ਸ਼ਾਈਨਿੰਗ ਵਾਲਾ ਕਲਰ
ਹਜੇ ਲੈ ਇੱਕ ਖੜਾ ਹੀ ਤੋਰੀ ਨਾ। ਇਹ ਇੱਕ ਮਿੰਟ ਦੇਖਿਆ ਮਿੱਟੀ ਲੇਵੇ ਤੇ।
ਆ ਦੇਖ।
ਇਹ ਆ ਦੇਖੋ ਲੇਵਾ।
ਬਣੂ ਬਣੂ ਬਹੁਤ ਸਾਲ।
ਕਿੰਨੇ ਕੁ ਦਿਨ ਬਾਕੀ ਇਹਦੇ?
ਇਹ ਦਸ ਬਾਰਾਂ ਦਿਨ ਪਏ ਆ ਵੀ ਹਜੇ। ਹਾਂ ਹਾਂ, ਇਹਦੇ ਕਿਵੇਂ ਮਰਜ਼ੀ ਬੱਚੇ ਤਿਆਰ ਕਰੀ ਜਾਓ ਇਹੋ ਜਿਹੀ ਬੈਠ ਤੋਂ।
ਅੱਛਾ ਵੀ ਯਾਰ ਦੁੱਧ ਤਾਂ ਦੇਣਾ ਚਾਹੀਦਾ ਇਹਨੂੰ। ਅੱਛਾ, ਕੀ ਰੇਟ ਦੀ ਗਾਂ ਰਹੂ?
ਇੱਕ ਵੀਹ ਦੀ ਦੇਵਾਂਗੇ।
ਇੱਕ ਵੀਹ ਦੀ, ਠੀਕ ਆ।
ਹਾਂ,
ਤੇ ਜੇ ਕੋਈ ਤਿੰਨੇ ਇਕੱਠੀਆਂ ਲੈ ਜਾਂਦਾ ਫੇਰ?
ਨਹੀਂ ਇਹਦੇ ਨਾਲ ਆ ਦੇਵਾਂਗੇ ਤੈਨੂੰ ਇਕੱਠੀਆਂ।
ਅੱਛਾ ਉਹ ਠੀਕ ਹੈ।
ਹਾਂ
ਮੈਨੂੰ ਐਂ ਦੱਸ, ਜਿਹੜੀ ਹੁਣ ਆ ਆ ਗਈ, ਇਹਦਾ ਵੀ ਕੱਦ ਕਾਠ ਯਾਰ ਬਹੁਤ ਆ।
ਹਾਂ ਵੀਰੇ,
ਲਈ ਉਰੇ। ਇਹ ਕਿੰਨਾ ਸੂਆ?
ਇਹ ਵੀ ਪਹਿਲਣ ਵੀਰੇ।
ਅੱਛਾ ਪਹਿਲਾਂ ਨਾ ਇਹ ਕਿ ਦੂਜਾ?
ਹਾਂ ਵੀ ਨਹੀਂ ਪਹਿਲਣ, ਇਹ ਚੌਗੀ ਆ ਮੂੰਹੋਂ।
ਪਹਿਲਣਾ ਹੈ ਵੱਡੀ। ਇਧਰ ਲੈ ਜੀ। ਅੱਛਾ ਚੌਗੀ ਆ ਗਈ ਮੂੰਹ।
ਹਾਂ,
ਕਿੰਨੇ ਕੁ ਦੁੱਧ ਵਾਲੀ ਰਹੂ ਇਹ?
ਇਹ ਵੀ ਦੇ ਦੂ ਵੀਰੇ ਪੱਚੀ ਕਿਲੋ, ਵੀਹ ਤੋਂ ਉੱਤੇ ਉੱਤੇ।
ਕੀ ਰੇਟ ਰਹੂ ਇਹਦਾ?
ਇੱਕ ਪੰਜ ਦੀ ਦੇਵਾਂਗੇ।
ਲੈ ਵੀ ਮਿੱਤਰੋ।
ਜੇ ਉਹ ਤਿੰਨੇ ਇਕੱਠੇ ਲੈਣਗੇ ਫਿਰ ਲੱਖ ਦੇ ਬਾਅਦ ਦੇ ਦਾਂਗੇ।
ਅੱਛਾ ਇਹ ਇਧਰ ਕਰੀ, ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ। ਲੈ ਵੀ ਬਹੁਤ ਸੋਹਣਾ ਤੁਹਾਨੂੰ ਮੈਂ ਦੱਸਾਂਗਾ, ਲੇਵਾ ਤਿਆਰ ਕਰਦੀ ਤੁਰੀ ਆਉਂਦੀ ਹੈ ਤੇ ਲੱਖ ਰੁਪਏ ਦੀ ਗਾਂ ਤੁਹਾਨੂੰ ਇਹ ਮਿਲ ਜੂਗੀ।
ਨਹੀਂ ਤਿੰਨ ਮਿਲ ਜਾਣਗੇ ਵੀ ਲੱਖ ਲੱਖ ਦੇ ਭਾਅ।
ਹਾਂ
ਇੱਕ ਆਹ ਪਹੁੰਚ ਵੀ ਦੇ ਦਾਂਗੇ ਸੌ ਕਿਲੋਮੀਟਰ।
ਠੀਕ ਹੈ, ਓਕੇ। ਨਹੀਂ ਮੈਨੂੰ ਐ ਉਰੇ ਆ ਸਮਾਰ ਕੇ ਕਿਹੜੀ ਕਿਹੜੀ ਗਾਂ ਹਾਂ ਇੱਕ।
ਹਾਂ, ਇੱਕ ਤਾਂ ਆ ਬੈਠ, ਇੱਕ ਆ ਪਹਿਲਣ ਬੈਠ, ਇੱਕ ਆ ਵੀਰੇ ਦੂਜੇ ਸੂਏ, ਇੱਕ ਆ।
ਹਾਂ ਅੱਛਾ ਠੀਕ ਹੈ। ਇਹ ਤਿੰਨੇ ਵਹਿੜਾਂ
ਇਹ ਲੱਖ ਲੱਖ ਦੇ ਭਾਅ ਦੇ ਦਾਂਗੇ, ਪਹੁੰਚ ਵੀ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਤੇ ਵਿੱਚ ਸੌ ਕਿਲੋਮੀਟਰ ਦੀ ਪਹੁੰਚ ਹੈ।
ਹਾਂ,
ਓਕੇ, ਮੈਂ ਨਾ ਇਹਨੂੰ ਵਿੱਚ ਸਮਝ ਗਿਆ ਸੀ ਪਹਿਲਾਂ।
ਨਹੀਂ ਇਹ ਨਹੀਂ ਵੀਰੇ,
ਠੀਕ ਹੈ। ਤੇ ਜਿਹੜੀ ਆਹ ਤੇਰੀ ਇੱਕ ਗਾਂ ਆ ਗਈ ਪਹਿਲਣ ਬੱਚੀ, ਠੀਕ ਹੈ।
ਇਹ ਵੀ ਪਹਿਲਣ ਬੱਚੀ ਹੈ ਵੀਰੇ। ਹਾਂ, ਦੋ ਦੰਦ ਹੈ ਮੂੰਹ, ਦੋ ਵੀਰੇ।
ਕਿਆ ਦੰਦ ਹੈ? ਮੂੰਹੋਂ ਦੋ ਦੰਦ।
ਹਾਂ,
ਵੈਰੀ ਗੁੱਡ। ਬਸ ਮਾੜੇ ਮੋਟੇ ਜੇ।
ਮੈਂ ਕਹਿ ਤਾਂ ਖੀਰ ਵੀ ਕਹਿ ਸਕਦਾ ਜੋ ਹੈ ਹੀ ਦੋ ਦੰਦ, ਪਰ ਇਹ ਮੌਕੇ ਤੁਸੀਂ ਦੇਖਣ ਦੇਖ ਸਕਦੇ ਦੋ ਦੰਦ ਕਨਫਰਮ।
ਠੀਕ ਹੈ, ਨਹੀਂ ਕੋਈ ਗੱਲ ਨਹੀਂ। ਤੇ ਕਿੰਨੇ ਕੁ ਦੁੱਧ ਵਾਲੀ ਰਹੂਗੀ ਇਹ?
ਇਹਦਾ ਕੋਈ ਐਸਟੀਮੇਟ ਨਹੀਂ ਦੁੱਧ ਦਾ, ਵੀਹ ਤੋਂ ਬਾਹਰ ਰਹੂ ਇਹ ਵੀ,
ਅੱਛਾ ਵੀਹ ਤੋਂ ਤਾਂ ਆਰਾਮ ਨਾਲ ਹੀ ਬਾਹਰ ਰਹੂ। ਤੇ ਇਹ ਰੇਟ ਕੀ ਰਹੂ ਇਹਦਾ?
ਪੱਚੀ ਨੂੰ ਟੱਚ ਕਰੂ ਇਹ।
ਕੀ ਰੇਟ ਰਹੂ ਇਹਦਾ?
ਇਹਦਾ ਇੱਕ ਦਸ।
ਲੈ ਵੀ ਮਿੱਤਰੋ ਆਹਾ ਬਹਿੜ ਨਾ, ਇਹ ਇੱਧਰ ਲਿਆ ਮੇਰੇ ਕੰਨੀ, ਇੱਧਰ ਲਿਆ ਮੇਰੇ ਕੰਨੀ, ਮੂੰਹ ਰੱਖਿਆ ਕਰ।
ਇਹ ਫੇਸ ਬਿਊਟੀ ਚੈੱਕ ਕਰੋ,
ਇਹ ਆ ਦੇਖੋ ਲੈ, ਇੱਕ ਲੱਖ ਤੇ ਮਾਨਤਾਨ ਵਿੱਚੋਂ ਦੱਸੀ ਕਰ, ਪੰਜ ਦੀ ਕਰ ਦਗੇ।
ਥੋੜੀ ਡਰਦੀ ਜੀ ਅੱਜ ਆਈ ਕਰਕੇ। ਦਸ ਹਜ਼ਾਰ ਦੀ ਮੈਂ ਚਬਾਨ ਤਨ ਹੋ ਜੂ, ਅੱਠ ਦੀ ਦੇਵਾਂਗੇ ਵੀਰੇ। ਨਹੀਂ ਅੱਠ ਦੀ ਦੇਵਾਂਗੇ।
ਠੀਕ ਹੈ। ਲੈ ਵੀ ਆਹਾ ਦੇਖ ਲਓ, ਵੀਹ ਕਿਲੋ ਦੁੱਧ ਖੁੱਲਾ ਪਾ ਦੂਗੀ।
ਬਾਕੀ ਵੀਡੀਓ ਦੇਖ ਕੇ ਆਪਾਂ ਮੋੜ ਦੇਣੀ ਕਿਸੇ ਨੇ।
ਅੱਛਾ ਲੈ ਬਹਿੜ ਬਹੁਤ ਸੋਹਣੀ ਹੈ, ਇੱਕ ਲੱਖ ਤੇ ਅੱਠ ਹਜ਼ਾਰ ਰੁਪਏ ਦੀ ਹੈ।
ਹਾਂ,
ਨਹੀਂ ਸੋਹਣੀ,
ਵਿੱਚੋਂ ਹਰੇਕ ਦਾ ਗਾਂ ਚੋਂ ਮਾਨ ਤਾਨ ਕਰਾਂਗੇ ਕਿਸੇ ਤੋਂ ਐ ਨਹੀਂ
ਠੀਕ ਹੈ। ਆਹ ਜੰਗਲਾ ਤਾਂ ਮੈਨੂੰ ਐਂ ਲੱਗਦਾ ਆਪਾਂ ਨੂੰ ਲਾਉਣਾ ਹੀ ਨਾ ਪੈ ਜੇ ਕਿਤੇ ਵਿਚਾਲੇ ਆਉਂਦਾ।
ਹੂੰ।
ਆਹਾ ਬਹਿੜ ਵੀ ਪਹਿਲਣਾ ਹਨਾ, ਠੀਕ ਹੈ।
ਇਹ ਪਹਿਲਣ ਵੀਰੇ। ਹਾਂ ਬਈ,
ਇਹ ਇਹ 'ਚ ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਪਏ ਆ ਵੀ ਪੰਜ ਚਾਰ ਦਿਨ, ਹਫ਼ਤੇ ਹੀ ਲੈ ਜਾਊਗਾ।
ਪੰਜ ਪੰਜ ਚਾਰ ਦਿਨ, ਠੀਕ ਆ।
ਹਾਂ ਬਈ,
ਨਹੀਂ ਯਾਰ ਮੱਥੇ ਪਟਾ ਹਨਾ, ਲੈ ਠੀਕ ਹੈ ਯਾਰ, ਨਹੀਂ ਸੋਹਣੀ ਹੈ।
ਹਾਂ ਬਰੀਡ ਬਰੂਡ ਇਹਦੀ ਵੀ ਬਹੁਤ ਵਧੀਆ।
ਮੈਂ ਇਹਦਾ ਇਹਦਾ ਮੁੱਲ ਕੀ ਰਹੂਗਾ?
ਇਹਦਾ ਪਚਾਨਵੇਂ ਹਜ਼ਾਰ ਰੁਪਏ।
ਲੈ ਵੀ ਆਹਾ ਦੇਖ ਲਓ ਵੇ, ਆਹਾ ਪਹਿਲੇ ਸੂਏ ਸੂਣ ਵਾਲੀ ਬਹਿੜ ਪਚਾਨਵੇਂ ਹਜ਼ਾਰ ਰੁਪਏ ਦੀ ਮਿਲ ਜੂਗੀ। ਲੇਵਾ ਬਹੁਤ ਸੋਹਣਾ ਮਿੱਤਰਾ, ਤਿਆਰ ਕਰਦੀ ਤੁਰੀ ਹੁੰਦੀ ਆ, ਦੇਖ ਲਾ। ਇਹ ਆ ਦੇਖੀ, ਹਜੇ ਤਾਂ
ਦਿਨ ਹਫ਼ਤਾ ਪਿਆ ਹਜੇ।
ਹਫਤਾ ਤਾਂ ਖੁੱਲਾ ਲੈ ਜਾਣਾ ਚਾਹੀਦਾ।
ਹਾਂ,
ਇਹ ਹਫਤਾ ਲੈਗੀ ਨਾ ਮਿੱਤਰਾ, ਹੈ।
ਬਾਕੀ ਬਿਊਟੀ ਬਾਟੀ ਇਹਦੀ ਵੀ ਬਹੁਤ ਵਧੀਆ, ਬਿਊਟੀ ਬਾਟੀ ਇਹਦੀ ਵੀ ਵਧੀਆ ਬਰੀਡ ਬਰੂਡ।
ਹਾਂ ਠੀਕ ਹੈ ਗੱਲ, ਨਹੀਂ ਬਹੁਤ ਸੋਹਣੀ ਬਹਿੜ ਆ।
ਤੇ ਅੱਗੇ ਕਿਹੋ ਜਿਹਾ ਮਾਲ ਆ ਗਿਆ ਤੇਰੇ ਕੋਲ? ਉੱਥੇ ਚੱਲ ਗਾ, ਲੰਮੀ ਨਿਗਾਹ ਮਾਰ, ਗਾਵਾਂ ਹੀ ਗਾਵਾਂ ਹਨਾ। ਇਹ ਇਹਦਾ ਮੈਨੂੰ ਐ ਦੱਸ ਦੇ ਕਿੰਨਾ ਕੁ ਮੁੱਲ ਰਹੂ ਤੇ ਕਿੰਨਵਾਂ ਸੂਆ?
ਹਾਂ,
ਪਹਿਲਾ ਸੂਆ, ਪਹਿਲਾ ਸੂਆ, ਪਹਿਲਾ ਸੂਈ ਹੈ ਹੈਂ।
ਇਹ ਥੋੜੀ ਹਲਕੀ ਜਿਹੀ ਕ੍ਰਾਸ ਆ ਗਈ। ਹਾਂ, ਪਹਿਲਾਂ ਨਾ ਇਹ ਥੋੜੀ ਕ੍ਰਾਸ ਚ ਆ ਗਈ, ਕ੍ਰਾਸ ਚ ਆ ਗਈ ਇਹ।
ਠੀਕ ਹੈ, ਤੇ ਕਿੰਨੇ ਕੁ ਮੁੱਲ ਵਾਲੀ ਰਹੂ ਤੇ ਕਿੰਨਾ ਕੁ?
ਇਹਦਾ ਪਚਾਸੀ ਹਜ਼ਾਰ। ਹਾਂ,
ਪਚਾਸੀ ਹਜ਼ਾਰ ਰੁਪਈਆ। ਠੀਕ ਹੈ, ਕੋਈ ਗੱਲ ਨਹੀਂ, ਇਹਨੂੰ ਖੜੀ ਰਹਿਣ ਦੇ। ਅੱਛਾ, ਅੱਗੇ ਆ ਆ ਗਈ ਜਿਹੜੀ,
ਇਹ ਥੋੜੀ ਕੱਚੀ ਹੈ ਹਜੇ, ਉਹਨੇ ਦਿਖਾਉਣੀ ਦਿਖਾ ਦੋ, ਨਹੀਂ ਅਗਲੀ ਵੀਡੀਓ ਦਿਖਾਉਣਾ।
ਇਹਦਾ ਊਂ ਦਿਖਾ ਦੇ, ਇਹ ਕਿੰਨੇ ਕੁ ਮੁੱਲ ਵਾਲੀ ਹੈ?
ਇਹਦਾ ਇੱਕ ਪੰਜ ਬਈ।
ਠੀਕ ਹੈ, ਤੇ ਆਹਾ?
ਇਹ ਵੀ ਮੇਰੇ ਸੂਣ ਵਾਲੀ ਹੈ, ਇਹ ਹਫ਼ਤਾ ਦਸ ਕੁ ਦਿਨ ਲਊਗੀ।
ਅੱਛਾ ਠੀਕ ਹੈ, ਕਿੰਨੇ ਕੁ ਮੁੱਲ ਵਾਲੀ ਤੇ ਕਿੰਨਾ ਕੁ ਦੁੱਧ ਪਾ ਦੂ?
ਇਹਦਾ ਮੁੱਲ ਬਈ ਪਚਾਨਵੇਂ ਹਜ਼ਾਰ ਰੁਪਇਆ।
ਠੀਕ ਹੈ, ਤੇ
ਇਹ ਦੁੱਧ ਦੇ ਵੀਹ ਬਾਈ ਕਿਲੋ ਜੀ।
ਇੱਧਰ ਦਿਖਾਈ ਲੇਵੇ ਤੋਂ। ਹੂੰ, ਚੱਲ ਕਰਾਂ, ਆ ਜਾ ਫਿਰ ਕਰਾਂ, ਉਧਰ ਚੱਲ, ਮੱਝਾਂ ਵਾਲੇ ਪਾਸੇ ਚੱਲ। ਜਿਵੇਂ ਹੁਣ ਆਪਣੇ ਕੋਲੇ ਪਹਿਲੇ ਨੰਬਰ ਦੇ ਉੱਤੇ ਆ ਗਈ ਆਹ ਝੋਟੀ।
ਹਾਂ, ਨੀਲੀ ਰਾਵੀ ਚ ਪੈਂਦੀ ਵੀ ਇਹ।
ਅੱਛਾ, ਨੀਲੀ ਰਾਵੀ ਚ ਪੈਂਦੀ ਆ, ਦੋਨੇ ਅੱਖਾਂ ਚਿੱਟੀਆਂ ਹਨਾ।
ਹਾਂ ਬਾਈ,
ਤੇ ਅੱਛਾ, ਕਿੰਨੇ ਕੁ ਦਿਨ ਬਾਕੀ ਪਏ ਇਹਦੇ?
ਦਸ ਬਾਰਾਂ ਦਿਨ ਪਏ ਹਜੇ ਬਈ ਇਹਦੇ।
ਦਸ ਬਾਰਾਂ ਦਿਨ ਬਾਕੀ ਆ।
ਹਾਂ,
ਪਹਿਲਾ ਸੂਆ ਸੂੰਦੀ ਹੈ। ਤੇ ਤੇਰੇ ਆਈਡੀਏ ਮੁਤਾਬਕ ਵੀ ਪਹਿਲੇ ਸੂਈ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ?
ਬਾਦੂ ਬਾਰਾਂ ਤੇਰਾਂ ਕਿਲੋ ਫੁੱਲ।
ਬਾਰਾਂ ਤੇਰਾਂ ਕਿਲੋ।
ਹਾਂ,
ਠੀਕ ਆ ਗੱਲ ਤੇਰੀ। ਮੈਨੂੰ ਐਂ ਦੱਸ, ਇੱਧਰ ਤੋਰ ਕੇ, ਇੱਧਰ ਇੱਧਰ ਤੋਰ ਕੇ ਆ ਦੇਖੋ, ਦੋਨੇ ਅੱਖਾਂ ਚਿੱਟੀਆਂ ਮਿੱਤਰੋ, ਚਾਰੇ ਪੈਰ ਚਿੱਟੇ, ਨੀਲੀ ਰਾਵੀ। ਬਾਕੀ ਲੇਵਾ ਜਿਹੜਾ ਹੈਗਾ ਨਾ ਥੱਲੋਂ ਹਜੇ ਤਿਆਰ ਕਰਦੀ ਤੁਰੀ ਹੁੰਦੀ ਹੈ ਤੇ ਫੇਰ ਵੀ ਸੋਹਣਾ ਤੇ ਕੱਲਾ ਕੱਲਾ ਥਣ ਕਰੂਗੀ। ਠੀਕ ਆ, ਇੱਧਰ ਟੋਏ 'ਚ ਨਾ ਵੜ ਮਿਲਿਆ, ਇਹ ਇੱਧਰ ਲਿਆ ਕਰਾਂ। ਕੀ ਰੇਟ ਰਹੂ ਕੁਲਦੀਪ ਦਾ?
ਇਹਦੇ ਇੱਕ ਪੱਚੀ ਬਈ, ਪੱਚੀ।
ਇੱਕ ਇੱਕ ਪੱਚੀ ਹੈ।
ਹਾਂ
ਠੀਕ ਹੈ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ ਮੁੱਲ ਆ ਮਿੱਤਰੋ, ਤੇ ਪਹਿਲਾ ਸੂਆ। ਬਾਕੀ ਨੀਲੀ ਰਾਵੀ ਆਪਾਂ ਇਹਨੂੰ ਪਿਓਰ ਕਹਿ ਲਈਏ, ਭਲਾ ਇਹ ਮਿਕਸ ਕਹਿ ਲਈਏ, ਉਹ ਸੋਡੇ ਤੇ ਨਿਰਭਰ ਆ। ਠੀਕ ਆ, ਪਰ ਹਾਂ ਜਿਹੜੀਆਂ ਹੈਗੀਆਂ ਨਿਸ਼ਾਨੀਆਂ ਉਹ ਹੈਗੀਆਂ ਨੀਲੀ ਰਾਵੀ ਵਾਲੀਆਂ।
ਅੱਖਾਂ ਵੀ ਚਿੱਟੀਆਂ ਨੇ ਜਮਾਂ।
ਠੀਕ ਆ, ਸਿੰਗ ਵੀ ਗੋਲ ਆ ਗਿਆ। ਆਇਆ ਕਰਾਂ ਦੂਜੇ ਨੰਬਰ ਤੇ। ਅੱਛਾ ਕੁਲਦੀਪ, ਜਿਵੇਂ ਆ ਮੈਂ ਆ ਗਈ ਤੇਰੀ ਤੀਜਾ ਸੂਆ, ਚੌਥਾ ਸੂਆ।
ਇਹ ਤੀਜੇ ਚੌਥੇ ਸੂਏ ਹੋਊਗੀ, ਤੀਜਾ ਜਾਂ ਚੌਥਾ ਹੋਊ। ਹਾਂ
ਠੀਕ ਆ, ਤੀਜਾ ਮੰਨ ਲਓ, ਚੌਥਾ ਮੰਨ ਲਓ। ਤੇ ਮੈਨੂੰ ਐਂ ਦੱਸ ਵੀ ਇਹ ਕਿੰਨੇ ਕੁ ਦਿਨ ਬਾਕੀ ਪਏ ਆ, ਕਿੰਨੇ ਕੁ ਦੁੱਧ ਵਾਲੀ ਰਹੂ?
ਹਾਂ, ਪਏ ਆ ਵੀ ਦਸ ਕੁ ਦਿਨ ਹਜੇ। ਦੇ ਦਊ ਬਈ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ। ਖੋਲੀ ਕਰਾਂ, ਲੈ ਖੋਲ ਕਰਾਂ ਇਹ। ਲੈ ਵੀ ਇੱਕ ਗੱਲ ਹੋਰ ਨੋਟ ਕਰ ਲਓ, ਮੱਝ ਚੈੱਕ ਕਰਿਓ। ਲੈ ਚੱਲ ਲੰਮੀ ਲੋਟ ਲੈ ਚੱਲ। ਪਿੱਛੇ ਦੀ ਬਾਹਲੀ ਚੌੜੀ ਆ ਉੱਤੋਂ, ਦੇਖਿਓ, ਦੇਖੋ ਤੁਸੀਂ, ਮਤਲਬ ਆਪਾਂ ਕਹਿ ਦਈਏ ਵੀ ਜਿਹੜਾ ਪਸ਼ੂ ਮਤਲਬ ਪਿੱਛੇ ਦਾ ਚੌੜਾ ਹੋਵੇ ਹਨਾ, ਲੇਵਾ ਖੁੱਲਾ ਹੋਵੇ, ਤਾਂ ਉਹ ਪਸ਼ੂ ਦੁੱਧ ਦੇ ਦਿੰਦਾ ਹੁੰਦਾ। ਤੇ ਆਹ ਦੇਖ ਲਓ, ਨੋਟ ਕਰ ਲਓ ਲੇਵਾ। ਤੇ ਕੀ ਰੇਟ ਰਹੂ ਇਹਦਾ?
ਮੈਂ ਫੋਨ ਤੇ ਕਰ ਲਾਂਗੇ ਬਈ।
ਇਹਦਾ ਫੋਨ ਤੇ।
ਹਾਂ,
ਠੀਕ ਆ, ਆ ਜਾ ਫਿਰ ਕਰਾਂ। ਇੱਕ ਹੋਰ ਲੇਟਵੀਂ ਜੀ ਮੈਂ ਤੁਹਾਨੂੰ ਝੋਟੀ ਜਿਹੜੀ ਆ ਆ ਗਈ, ਇਹਦਾ ਕਿੰਨਵਾਂ ਸੂਆ?
ਇਹ ਤੀਜਾ ਸੂਆ ਹੈ, ਸੂਈ ਹੋਈ ਹੈ।
ਇਹ ਸੂਈ ਹੋਈ ਹੈ।
ਹਾਂ ਬਈ,
ਠੀਕ ਹੈ, ਤੀਜਾ ਸੂਆ ਸੂਈ ਹੈ। ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹਨੂੰ ਹੋ ਗਏ ਬਈ ਛੇ ਸੱਤ ਦਿਨ।
ਛੇ ਸੱਤ ਦਿਨ। ਛੇ ਸੱਤ ਦਿਨ ਹੋ ਗਏ। ਤੇ ਦੁੱਧ ਕਿੰਨਾ ਕੁ ਤਿਆਰ ਹੈ ਇਹਦਾ?
ਉਹ ਹੈਗਾ ਬਈ ਨੌ ਕਿਲੋ।
ਨੌ ਕਿਲੋ।
ਹਾਂ,
ਤੇ ਕਿੰਨੇ ਕੁ ਮੁੱਲ ਵਾਲੀ ਰਹੂ?
ਇਹ ਫੋਨ ਤੇ ਕਰ ਲਾਂਗੇ ਇਹਦਾ।
ਅੱਛਾ, ਫੋਨ ਤੇ। ਇਹਦੇ ਬੱਚਾ ਮਗਰ ਕੱਟਾ ਕਿ ਕੱਟੀ?
ਕੀ ਇਹਦੇ ਮਗਰ ਕੱਟਾ ਹੈ? ਕੱਟੀ ਕੱਟੀ ਹੈ ਬਈ।
ਕੱਟੀ ਹੈ।
ਹਾਂ,
ਠੀਕ ਆ, ਕੱਟੀ ਆ ਗਈ। ਚੱਲ ਫਿਰ ਖੋਲ ਕੇ ਫਿਰ ਇਹਨੂੰ ਆਪਾਂ ਤੋੜ ਕੇ ਇਹਦਾ ਦਿਖਾ ਦਈਏ ਹਨਾ।
ਬੰਦ। ਹਾਂ, ਤੋਰ ਕੇ ਦੇ।
ਉਹ ਸਿੰਗਾ ਸੁੰਗਾ ਦੀ ਤਾਂ ਪੂਰੀ ਹੈ।
ਸਿੰਘ ਗੋਲਾ ਵਧੀਆ।
ਹੂੰ, ਗੋਲ ਆ। ਲੈ ਇਹ ਇਹ ਨਿਗਾਹ ਮਾਰ ਲਓ, ਥਣਾਂ ਦੀ ਵੀ ਜਿਹੜੀ ਹੈਗੀ ਆ ਬਣਤਰ ਚੈੱਕ ਕਰੋਗੇ ਤੇ ਅੱਠ ਨੌ ਕਿਲੋ ਤੁਸੀਂ ਤਾਜ਼ੀ ਸੂਈ ਥੱਲੇ ਬਣ ਸਕਦੇ ਹੋ ਤੇ ਗਿਆਰਾਂ ਕੁ ਬਾਰਾਂ ਕੁ ਵਜੇ ਦਾ ਟਾਈਮ ਆ। ਠੀਕ ਆ, ਲਿਆ ਕਰਾਂ ਫੜਾ ਦੇ ਇਹਨੂੰ। ਅੱਛਾ, ਇਧਰਲੇ ਪਾਸੇ ਜਿਹੜੀ ਝੋਟੀ ਖੜੀ ਇੱਕ ਹੈ।
ਹਾਂ ਵੀਰੇ, ਦੋ ਦੰਦ ਆ ਝੋਟੀ, ਦੋ ਦੰਦ,
ਅੱਛਾ, ਕਿਹੇ ਜਿਹੀ ਉਹ ਝੋਟੀ?
ਪੂਰੀ ਜਮਾ ਸਿਰਾ ਇੱਕ ਨੰਬਰ। ਇਹੋ ਜਿਹੀ ਝੋਟੀ ਛੇਤੀ ਛੇਤੀ ਆਉਂਦੀ ਨਹੀਂ।
ਅੱਛਾ, ਪਹਿਲਾਂ ਦੋ ਦੰਦ ਹੀ ਆ।
ਹਾਂ ਹਾਂ ਬਈ, ਥੋੜੀ ਡਰਦੀ ਅੱਜ ਆਈ ਕਰਕੇ ਆਪਾਂ ਉੱਥੇ ਬੰਨਤੀ, ਡਰਦੀ ਜੀ ਸੀ ਉੱਥੇ ਬੰਨਤੀ ਤਾਂ ਇਹ।
ਕਿੰਨੇ ਕੁ ਦਿਨ ਬਾਕੀ ਹੈ? ਹਾਂ, ਅੱਛਾ, ਨਹੀਂ ਉਹ ਸਿੰਗ ਸੁੰਗ ਚੰਗਾ ਯਾਰ ਝੋਟੀ ਦਾ, ਹੁਣ ਤਾਂ ਗਾਲਾਂ ਕਰੀ ਜਾਂਦੀ ਹੈ।
ਹਾਂ, ਸਿੰਘ ਜਿਹਾ ਛੋਟਾ ਛੋਟਾ ਸਿੰਘ ਹੈ,
ਲੈ ਆਹ ਦੇਖੋ ਝੋਟੀ ਉੱਤੋਂ ਚੌੜੀ ਚੌੜੀ ਪਾਲੀ ਐ, ਲੇਵਾ ਵੀ ਹਜੇ ਐਣ ਦੇਖੀ। ਲੈ ਲੇਵਾ ਵੀ ਉਹ ਸੋਹਣਾ ਤਿਆਰ ਕਰੂ ਯਾਰ, ਹੈ ਤੇ ਚੌੜਾ ਲੇਵਾ ਪੂਰਾ।
ਬਹੁਤ ਵਧੀਆ। ਹਾਂ,
ਨਹੀਂ ਡਰਦੀ ਤੇਰੀ ਵਾਲੀ ਗੱਲ ਮਾੜੀ ਮੋਟੀ ਘਬਰਾਉ
ਅੱਜ ਆਈ ਕਰਨ ਭਾਈ ਨੂੰ ਵੀ ਨਹੀਂ ਇਸ ਤਰ੍ਹਾਂ ਕੱਲਾ ਮੂਰੇ ਬਦਲਿਆ ਇਹਦਾ।
ਜੇ ਇਹੀ ਇਹੀ ਕਿਤੇ ਨਵਾਈ ਨੂੰ ਵੀ ਹੁੰਦੀ ਸਮਾਰ ਕੇ ਜੇ। ਅੱਛਾ, ਪਹਿਲਾ ਸੂਆ ਸੂੰਦੀ ਤੇਰੇ ਪਹਿਲੇ ਸੂਏ ਮੰਨ ਕੇ ਚੱਲ ਗਏ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਪਾਉ ਬਈ ਬਾਰਾਂ ਤੇਰਾਂ ਕਿਲੋ ਆਰਾਮ ਨਾਲ।
ਠੀਕ ਹੈ, ਤੇ
ਹਾਂ, ਵੱਧ ਭਾਵੇਂ ਦੇ ਵੱਧ ਅਗਲੇ ਸੇਵਾ ਬਾਰਾਂ ਕਿਲੋ ਮੰਨ ਕੇ ਲੈ ਇਹਦਾ।
ਬਾਰਾਂ ਕਿਲੋ ਮੰਨ ਕੇ ਘੱਟ ਤੋਂ ਘੱਟ ਹਨਾ, ਨਹੀਂ ਪਾਉਣਾ ਚਾਹੀਦਾ।
ਹਾਂ ਹਾਂ ਬਈ,
ਖੋਲੀ ਫਿਰ ਯਾਰ ਕਿ ਖੜੀ ਦਿਖਾ, ਡਰਦੀ ਜੀ ਹਨਾ।
ਥੋੜੀ ਡਰਦੀ ਜੀ ਹੈ। ਹਾਂ,
ਚੱਲ ਛੱਡ ਪਰ, ਦੇਖੀ ਮੂੰਹ ਟੱਟ ਰਹੇ ਨੇ ਤਾਂ ਯਾਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਦਾ ਕੀ ਰੇਟ ਰਹੂਗਾ?
ਇਹਦਾ ਫੋਨ ਤੇ ਕਰਾਂਗੇ।
ਠੀਕ ਹੈ। ਅੱਛਾ, ਲਾਸਟ ਦੇ ਉੱਤੇ ਇੱਕ ਨੰਬਰ ਬੋਲੀ।
ਨੰਬਰ ਵੀਰੇ ਆਪਣਾ ਹੈਗਾ ਸਤਾਨਵੇਂ ਹਜ਼ਾਰ ਸਤਵੰਜਾ ਚਾਰ ਸੌ ਬਾਹਠ। ਇੱਕ ਨੰਬਰ ਹੋਰ ਹੈ ਚੁਰਾਨਵੇਂ ਛੇ ਸੌ ਉਣੰਜਾ ਅੱਸੀ ਪੰਜ ਸੌ ਉਨਤਾਲੀ।
ਠੀਕ ਹੈ।
ਇਹ ਗਾਂ ਆਪਣੇ ਕੋਲ ਹੋਰ ਵੀ ਅੰਦਰ ਬੈਠੀ ਆ, ਉਹ ਰਹਿ ਗਈ ਸੀ।
ਅੱਛਾ, ਭੁੱਲ ਗਿਆ ਸੀ। ਚੱਲ ਫਿਰ ਚੱਲ ਚੱਲ, ਗਾਵਾਂ ਹੀ ਤਾਂ ਦਿਖਾਉਣ ਆਏ ਆ। ਅੱਛਾ, ਇਹ ਗਾਂ ਆ ਗਈ, ਇਸ ਕਿਵੇਂ ਸੂਈ ਹੋਈ ਹੈ?
ਹਾਂ ਬਈ, ਨਹੀਂ ਸੂਣ ਵਾਲੀ ਬਈ ਹਜੇ ਦਸ ਬਾਰਾਂ ਦਿਨ ਪਏ ਆ,
ਸੂਣ ਵਾਲੀ ਹੈ। ਠੀਕ ਹੈ, ਕਿੰਨੇ ਕੁ ਦਿਨ ਬਾਕੀ ਹੈ?
ਪਏ ਆ ਵੀ ਦਸ ਬਾਰਾਂ ਦਿਨ ਹਜੇ ਤੇ।
ਅੱਛਾ, ਦਸ ਬਾਰਾਂ ਦਿਨ।
ਹਾਂ, ਕੱਦ ਬੈੱਡ ਦੇਖੋ ਇਹਦਾ,
ਹਾਂ ਠੀਕ ਹੈ।
ਇਹਦਾ ਖੁੱਲੀ ਪੱਚੀ ਛੱਬੀ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ।
ਕਿੰਨੇ ਕੁ ਦੁੱਧ ਪਾ ਦੂਗੀ? ਠੀਕ ਹੈ।
ਹਾਂ, ਇੱਕ ਪੰਜ ਦੀ ਵੀ।
ਕੀ ਰੇਟ ਦੀ ਗਾਂ? ਇੱਕ ਲੱਖ ਪੰਜ ਹਜ਼ਾਰ ਦੀ।
ਹਾਂ,
ਠੀਕ ਆ, ਮਤਲਬ ਵੀਹ ਤੋਂ ਤਾਂ ਪਾਰ ਪਾਉਣਾ ਚਾਹੀਦਾ
ਵੀਹ ਬਾਈ ਕੋਈ ਮਰਜ਼ੀ ਮੰਨ ਕੇ ਲੈ ਜੇ। ਵੀਹ ਬਾਈ ਤਾਂ ਇਹਨੇ ਪਹਿਲਾਂ ਨੇ ਕੱਢਿਆ ਹੋਇਆ, ਮੈਨੂੰ ਤਾਂ ਅਸੀਂ ਪੱਚੀ ਕਿਲੋ ਦੀ ਇਹਦੀ।
ਹੈ। ਅੱਛਾ, ਤੇ ਉਹ ਫੈਂਟ ਵੀ ਵਧੀਆ ਰਹੂ ਯਾਰ।
ਹਾਂ, ਫੈਂਟ ਵਧੀਆ ਵੀ, ਇੰਨੀ ਪਿਓਰ ਨਹੀਂ ਹੈਗੀ, ਥੋੜੀ ਕ੍ਰਾਸ ਚ ਆ ਗਈ ਵੀ ਗਰਮੀ ਗੁਰਮੀ ਵਧੀਆ ਚੱਲ ਜੂਗਾ ਅੱਗੇ ਵੀ ਗਾਂ ਗਰਮੀ ਆਉਂਦੀ ਹੈ।
ਨਹੀਂ ਹੈ। ਹਾਂ, ਇੱਧਰ ਕਰੀ, ਇੱਧਰ ਇੱਧਰ ਕਰੀ। ਲੈ ਕੱਦ ਹੀ ਵਾਲਾ, ਲੈ ਲੇਵਾ ਵੀ ਮਿੱਤਰੋ ਪੂਰਾ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ। ਕੱਦ ਕਨੀਓ ਤੁਸੀਂ ਇੱਥੇ ਆ ਕੇ ਲਾਂਭਾ ਨਹੀਂ ਦੇ ਸਕਦੇ ਵੀ ਹਾਂ ਯਾਰ ਇਸ ਵਹਿੜ ਦਾ ਕੱਦ ਥੋੜਾ ਕਿ ਨਹੀਂ।
ਹਾਂ ਵੀ ਇਹ ਜੋ ਬਸ ਕੱਲਾ ਮਾਲ ਤਾਂ ਨਾ ਹੋਊ ਬਸ।
ਇੱਕ ਪੰਜ ਚੋਂ।
ਹਾਂ,
ਵੈਰੀ ਗੁੱਡ। ਚਲੋ ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਗਾਵਾਂ ਜਿਹੜੀਆਂ ਸੀਗੀਆਂ ਬਾਈ ਦੀਆਂ ਉਹ ਵੀ ਦਿਖਾਤੀਆਂ ਤੇ ਮੱਝਾਂ ਵੀ ਦਿਖਾਈਆਂ ਹਨਾ। ਕਿਵੇਂ ਲੱਗੀਆਂ ਬਾਈ ਦੀਆਂ ਗਾਵਾਂ ਮੱਝਾਂ ਦੱਸਿਓ ਜਰੂਰ ਕਮੈਂਟ ਕਰਕੇ। ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਭਰਾ ਵੀਡੀਓ।
ਉਹ ਵੀਡੀਓ ਪਾਉਣ ਦਾ ਆਪਣਾ ਇਹੀ ਮਕਸਦ ਹੁੰਦਾ ਵੀ ਆਪਣੇ ਕੋਲ ਵੀ ਗਾਵਾਂ ਹੁੰਦੀਆਂ ਨੇ, ਵੀ ਕਦੋਂ ਮਰਜ਼ੀ ਆ ਜਾਏ। ਵੀਡੀਓ ਤੇ ਇੰਨੀਆਂ ਦੀਦੀਆਂ ਨੇ ਗਾਵਾਂ ਵੀ ਸਾਇਜ਼ ਸੂਜ਼ ਦਾ ਘੱਟ ਪਤਾ ਲੱਗਦਾ, ਉਰੇ ਆਏ ਤੋਂ ਪਤਾ ਲੱਗਦਾ।
ਹਾਂ ਹਾਂ, ਨਹੀਂ ਹੁਣ ਨਹੀਂ ਹੁਣ ਜਿਵੇਂ ਉਹ ਬਾਈ ਹੁਣੇ ਆਏ ਖੜੇ ਆ, ਦੇਖੀ ਆ ਸਾਹਮਣੇ ਉਹ, ਮਤਲਬ ਇੱਥੇ ਆ ਕੇ ਜਿਹੜੀ ਹੈਗੀ ਨਾ ਚੀਜ਼ ਦੇਖ ਕੇ ਪਰਖ ਕੇ ਲੈ ਕੇ ਜਾਵੇ ਜਿਹੜਾ, ਉਹੀ ਗੱਲਬਾਤ, ਨਜ਼ਾਰਾ ਵੱਖਰਾ,
ਜਿਹੜਾ ਉਰੇ ਆ ਖਾਲੀ ਨਹੀਂ ਮੁੜਦਾ ਬਈ।
ਖਾਲੀ ਨਹੀਂ ਮੁੜਦਾ।
ਹਾਂ, ਆਪਣੇ ਉਰੇ ਮੈਂ ਸਾਰੇ ਹੋਰ ਵੀ ਕੰਮ ਕਰਦੇ, ਕੰਮ ਵਾਲਾ ਵੀ ਕਰਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ।